ਦੋਸਤੋ, ਕਿਵੇਂ ਹੋ ਸਾਰੇ? ਉਮੀਦ ਕਰਦੇ ਹਾਂ ਠੀਕ ਹੋਣੇ ਆ। ਅੱਜ ਵੀ ਸਵੇਰੇ ਉੱਠੀ, ਮੇਰਾ ਨਾ ਉੱਠਣ ਨੂੰ ਮਨ ਹੀ ਨਾ ਕਰੇ ਤੇ ਮੈਂ ਨਾ 5 ਵਜੇ ਦਾ ਅਲਾਰਮ ਲਾਇਆ, ਉੱਠਦੇ ਉੱਠਦੇ ਲੇਟ ਹੋ ਗਈ। ਫਿਰ ਫਟਾਫਟ ਬਈ ਕੰਮ ਕੀਤਾ ਤੇ ਕੰਮ ਕਰਕੇ ਮਤਲਬ ਫਿਰ ਸਕੂਲ ਨੂੰ ਗਏ, ਹੈ ਨਾ। ਨਾਸ਼ਤਾ ਪਾਣੀ ਤਿਆਰ ਕਰਕੇ, ਲੰਚ ਤਿਆਰ ਕੀਤਾ, ਨਾਲ ਲੈ ਕੇ ਸਕੂਲ ਗਏ। ਸਕੂਲ ਜਾ ਕੇ ਵੀ ਬਹੁਤ ਕਲਾਸਾਂ ਨੂੰ ਪੜ੍ਹਾਇਆ। ਅੱਜ ਟੀਚਰ ਕਾਫੀ ਐਬਸੈਂਟ ਸੀ, ਦੋ ਦੋ ਤਿੰਨ ਕਲਾਸਾਂ ਵੀ ਇਕੱਠੀਆਂ ਕਰਨੀਆਂ ਪਈਆਂ ਤੇ ਚਲੋ ਫਿਰ ਵੀ ਹੋ ਹੀ ਜਾਂਦਾ ਆ। ਸਿਲੇਬਸ ਕਵਰ ਕਰਾਉਣੀ ਆ ਨਵੰਬਰ ਦੇ ਵਿੱਚ ਤੇ ਫੈਬ ਦੇ ਵਿੱਚ ਤਾਂ ਐਗਜ਼ਾਮ ਹੀ ਹੋ ਜਾਣੇ ਬੱਚਿਆਂ ਦੇ। ਸਕੂਲਾਂ ਦੇ ਤਾਂ ਕੰਮ ਇੱਦਾਂ ਹੀ ਬੋਦਰੇਸ਼ਨ ਵਾਲੇ ਹੁੰਦੇ ਆ, ਬਹੁਤ ਚੱਲਦੇ ਰਹਿੰਦੇ ਆ ਨਾਲ ਨਾਲ। ਥੋੜ੍ਹਾ ਗਲਾ ਵੀ ਇੱਦਾਂ ਹੀ ਆ, ਖਰਾਬ ਆ ਹਾਲੇ। ਤੇ ਬਾਕੀ ਤੁਸੀਂ ਸੁਣਾਓ ਸਾਰੇ ਜਣੇ, ਕਿਵੇਂ ਹਾਲ ਚਾਲ ਆ ਤੁਹਾਡੇ? ਤੁਹਾਡਾ ਦਿਨ ਕਿੱਦਾਂ ਪਾਸ ਹੋਇਆ? ਫਿਰ ਆਏ, ਚਾਹ ਪੀਤੀ, ਚਾਹ ਪੀ ਕੇ ਕੱਲ੍ਹ ਕੱਪੜੇ ਧੋਤੇ ਸੀ, ਉਹ ਕੱਲ੍ਹ ਦੇ ਮਤਲਬ ਛੱਤ 'ਤੇ ਪਏ ਸੀਗੇ ਤੇ ਮੈਂ ਉਤਾਰੇ ਨਹੀਂ ਸੀ ਰਾਤੀ, ਤੇ ਉਹ ਵੀ ਆ ਕੇ ਉਤਾਰੇ, ਤੈਅ ਲਗਾ ਕੇ ਰੱਖੇ, ਸੰਭਾਲੇ ਸਾਰੇ, ਹੈ ਨਾ। ਕਰਦੇ ਕਰਾਉਂਦੇ ਨਾ ਬਹੁਤ ਕੰਮ ਹੋ ਜਾਂਦਾ। ਮੈਡੀਸਿਨ ਲੈਣ ਗਈ, ਉੱਥੇ ਰਸ਼ ਬੜਾ ਸੀ, ਉੱਥੇ ਟਾਈਮ ਵੀ ਲੱਗ ਗਿਆ ਤੇ ਇੱਦਾਂ ਕਰਦੇ ਕਰਦੇ ਨਾ ਕਾਫੀ ਟਾਈਮ ਹੋ ਗਿਆ। ਫਿਰ ਚਲੋ ਜਿਹੜੇ ਭਾਜੀ ਬਿਮਾਰ ਸੀ, ਮੈਂ ਗਲੀ ਦੇ ਵਿੱਚ ਉਹਨਾਂ ਦੀ ਬੇਟੀ ਮਿਲ ਗਈ। ਪਹਿਲਾਂ ਮੈਂ ਦੂਜੇ ਸਾਰੇ ਬੈਠੇ ਹੋਏ ਸੀਗੇ ਬਾਹਰ, ਉਹਨਾਂ ਤੋਂ ਪੁੱਛਿਆ, ਉਹ ਕਹਿੰਦੇ ਪਤਾ ਨਹੀਂ ਸਾਨੂੰ। ਫਿਰ ਉਹਨਾਂ ਦੀ ਬੇਟੀ ਤੋਂ ਹਾਲ ਚਾਲ ਪੁੱਛਿਆ, ਉਹਨਾਂ ਦੱਸਿਆ ਕਿ ਐਸੀ ਬਾਹਰ ਆ ਗਏ ਆ ਤੇ ਹੁਣ ਠੀਕ ਨੇ। ਬਾਕੀ ਵੀ ਸਾਰੇ ਕਹਿੰਦੇ ਛੁੱਟੀ ਮਿਲ ਜਾਣੀ ਆ ਥੋੜ੍ਹੀ। ਤੇ ਚਲੋ ਪਰਮਾਤਮਾ ਹਰ ਇੱਕ ਨੂੰ ਠੀਕ ਠਾਕ ਰੱਖੇ ਤੇ ਆਪਣੇ ਘਰਾਂ 'ਚ ਆਉਣਾ, ਆਪਾਂ ਤਾਂ ਇਹੀ ਕਹਿ ਸਕਦੇ ਹਾਂ। ਉਸ ਤੋਂ ਬਾਅਦ ਘਰ ਆਏ, ਘਰ ਦਾ ਕੰਮ ਕਾਜ ਕੀਤਾ, ਮਲਾਈ ਇਕੱਠੀ ਹੋ ਗਈ, ਦੁੱਧ ਘਿਓ ਵੀ ਬਣਾਇਆ ਤੇ ਕਈ ਕੰਮ ਹੁੰਦੇ ਆ ਜਿਹੜੇ ਬੰਦੇ ਨੂੰ ਫਟਾਫਟ ਕਰਨੇ ਹੁੰਦੇ ਆ। ਤੇ ਕੰਮ ਕਰਨ ਤੋਂ ਬਾਅਦ ਬੰਦਾ ਨਾ ਸੋਚਦਾ ਵੀ ਹੁਣ ਵੀ ਚਲੋ ਆਪਾਂ ਕੀ ਕਰੀਏ। ਤੇ ਹੋਰ ਕੰਮ ਕਾਰ ਕਰਦਿਆਂ ਫਿਰ ਬੰਦਾ ਸੋਚਦਾ ਰਹਿੰਦਾ ਕੀ ਕਰੇ, ਫਿਰ ਕਿਸੇ ਦੀ ਕਾਲ ਅਟੈਂਡ ਕਰੋ, ਬਿਲਕੁਲ ਵੀ ਟਾਈਮ ਨਹੀਂ ਹੁੰਦਾ ਭਾਈ। ਕੋਈ ਵੀ ਚੀਜ਼, ਕੋਈ ਵੀ ਕੰਮ ਕਰਨ ਨੂੰ ਮਨ ਜਿਹਾ ਹੀ ਨਹੀਂ ਕਰਦਾ ਹੁੰਦਾ ਕਈ ਵਾਰੀ, ਹੈ ਨਾ। ਤੇ ਪਰ ਜਿੱਦਾਂ ਥਕਾਵਟ ਹੋਈ ਹੁੰਦੀ ਆ, ਬੰਦਾ ਕਹਿੰਦਾ ਚਲੋ ਬਈ ਕੰਮ ਕਰ ਲਓ, ਠੀਕ ਹੈ। ਤੇ ਬਾਕੀ ਕਈਆਂ ਦੇ ਕੱਲ੍ਹ ਮਨ 'ਚ ਨਾ ਗਲਤਫਹਿਮੀ ਜਿਹੀ ਹੋਈ ਆ ਕਿ ਆਪਾਂ ਪਤਾ ਨਹੀਂ ਕਿੰਨੇ ਕੁ ਖੂਬਸੂਰਤ ਆ, ਆਪਾਂ ਵੀ ਤਾਂ ਫਿਲਟਰ ਲਾਈਦਾ ਭਈ, ਆਪਾਂ ਤਾਂ ਰੋਜ਼ ਕਹਿ ਦਿੰਦੇ ਹਾਂ। ਐਵੇਂ ਹੀ ਕਿਸੇ ਦੇ ਮਨ 'ਚ। ਹਾਂ, ਫੀਚਰ ਸਾਡੇ ਆਪਣੇ ਆ। ਕਦੀ ਤਿਆਰ ਹੋਵੋ, ਬੰਦਾ ਆਪਣੇ ਆਪ ਨੂੰ ਇੱਦਾਂ ਕਰੇ ਤੇ ਸਮਾਰਟਨੈਸ ਤਾਂ ਹੁੰਦੀ ਆ ਫਿਰ ਇੱਦਾਂ। ਤੇ ਪਰ ਚਲੋ ਬੋਦਰੇਸ਼ਨ ਪਰੇਸ਼ਾਨੀਆਂ ਦੇ ਦਿਨ ਹੁੰਦੇ ਆ, ਜਦੋਂ ਬੰਦੇ ਦੇ ਨਿਕਲ ਜਾਂਦੇ ਆ। ਜ਼ਿੰਦਗੀ ਦੇ ਵਿੱਚ ਔਕੜਾਂ, ਦੁੱਖ, ਪਰੇਸ਼ਾਨੀਆਂ, ਪੈਸੇ ਦੀ ਪਰੇਸ਼ਾਨੀ, ਕਈ ਚੀਜ਼ਾਂ ਆਉਂਦੀਆਂ, ਹੈ ਨਾ। ਜਦੋਂ ਬੰਦਾ ਔਰਫਨ ਹੁੰਦਾ ਨਾ, ਉਦੋਂ ਬਹੁਤ ਆਉਂਦੀਆਂ ਬੰਦੇ ਨੂੰ, ਕੋਈ ਬੰਦਾ ਵੀ ਨਹੀਂ ਲੱਭਦਾ ਹੁੰਦਾ ਕਿ ਕਿਹਨੂੰ ਦੱਸੇ, ਹੈ ਨਾ। ਹਰ ਕੋਈ ਬੰਦਾ ਗਲਤ ਮੈਂਟੈਲਿਟੀ ਲੈ ਕੇ ਤੇ ਚੱਲਦਾ ਆ ਤੇ ਅਗਲਾ ਆਪਣੀਆਂ ਸੁਣਾਉਣ ਲੱਗ ਜਾਂਦਾ। ਤੇ ਕਈ ਵਾਰੀ ਮਨ ਖੋਲ੍ਹਣ ਨੂੰ ਵੀ ਬਹੁਤ ਮਨ ਕਰਦਾ ਹੁੰਦਾ ਅਤੇ ਕੀ ਕਰੇ, ਠੀਕ ਹੈ ਨਾ? ਅਤੇ ਚਲੋ, ਜ਼ਿੰਦਗੀ ਦੇ ਵਿੱਚ ਚੰਗੇ ਮਾੜੇ ਦਿਨ ਵੀ ਆਉਂਦੇ ਆ ਅਤੇ ਜ਼ਿੰਦਗੀ ਜੀਣ ਨੂੰ ਮਨ ਜਿਹਾ ਨਹੀਂ ਕਰਦਾ ਹੁੰਦਾ ਕਈ ਵਾਰੀ, ਅਤੇ ਪਰ ਜੀਣਾ ਪੈਂਦਾ। ਗਿਵ ਅਪ ਨਹੀਂ ਕਦੀ ਵੀ ਕਰਨਾ ਚਾਹੀਦਾ। ਜ਼ਿੰਦਗੀ 'ਚ ਦੁੱਖ, ਸੁੱਖ, ਔਕੜਾਂ, ਕਈ ਤਰ੍ਹਾਂ ਦੇ ਹਾਲਾਤ ਆਉਂਦੇ ਆ, ਪਰ ਹਮੇਸ਼ਾ ਪੋਜ਼ੀਟਿਵ ਰਹੋ ਅਤੇ ਪੋਜ਼ੀਟਿਵ ਰਹਿ ਕੇ ਤੁਸੀਂ ਆਪਣੀ ਜ਼ਿੰਦਗੀ ਨੂੰ ਜੀਂਦੇ ਰਹੋ, ਹੈ ਨਾ। ਚਲੋ, ਬਾਹਰ ਤਾਂ ਲੱਗਦਾ ਕੁੱਤਿਆਂ ਦੀ ਲੜਾਈ ਹੋ ਗਈ, ਬੰਦਿਆਂ ਦੀ ਤਾਂ ਹੁੰਦੀ ਹੁੰਦੀ, ਬਾਹਰ ਕੁੱਤੇ ਲੜਦੇ ਪਏ ਆ, ਹੈ ਨਾ। ਕੁੱਤੇ ਵੀ ਨਾ ਲੜ ਪੈਂਦੇ ਆ। ਕੁੱਤੇ ਪਤਾ ਕਿਹੜੀ ਗੱਲ ਤੋਂ ਲੜਦੇ? ਕਾਰਾਂ 'ਤੇ ਚੜ੍ਹ ਚੜ੍ਹ ਕੇ ਬਹਿੰਦੇ, ਲੋਕਾਂ ਦੀਆਂ ਕਾਰਾਂ ਬਾਹਰ ਲੱਗੀਆਂ ਹੁੰਦੀਆਂ ਨਾ, ਉਹਨਾਂ ਦੇ ਕਾਰਾਂ 'ਤੇ ਬੜੇ ਨਜ਼ਾਰੇ ਲੈਂਦੇ ਆ, ਹੈ ਨਾ। ਇਹਨਾਂ ਨੂੰ ਵੀ ਇੰਡੀਆ ਕਦੀ ਭੁੱਲਣੀ ਨਹੀਂ। ਇੱਕ ਦਿਨ ਮੈਂ ਸਵੇਰੇ ਸਵੇਰੇ ਛੱਤ 'ਤੇ ਗਈ, ਕੁੱਤੇ ਛੂਹਣ ਛਪਾਈ ਖੇਡਦੇ ਪਏ। ਇੱਕ ਇੱਧਰ ਨੂੰ ਭੱਜੀ ਜਾਵੇ, ਦੂਜਾ ਉਹਦੇ ਪਿੱਛੇ ਭੱਜੇ, ਉਹ ਇੱਧਰ ਦੀ ਭੱਜ ਕੇ ਇੱਧਰ ਭੱਜੀ ਜਾਵੇ। ਮੇਰੇ ਕੋਲ ਨਾ ਭਰਾਵਾ ਫੋਨ ਹੈ ਨਹੀਂ ਸੀਗਾ, ਮੈਂ ਥੱਲੇ ਪਿਆ ਸੀ। ਮੈਂ ਕਿਹਾ ਵੀ ਜੇ ਮੇਰੇ ਹੱਥ 'ਚ ਫੋਨ ਹੁੰਦਾ, ਮੈਂ ਕੈਚ ਕਰ ਲੈਣੀ ਸੀ ਉਹ। ਪਰ ਉਹ ਬੜਾ ਹੀ ਫੈਂਟਾਸਟਿਕ ਸੀਨ ਸੀ। ਕਿਸੇ ਦਿਨ ਫੇਰ ਹੋਇਆ ਨਾ ਤੇ ਮੈਂ ਜ਼ਰੂਰ ਇੱਦਾਂ ਕਰਾਂਗੀ ਵੀ ਇਹ ਕੁੱਤੇ ਵੀ ਬੜੇ ਫੈਂਟਾਸਟਿਕ ਹੈ। ਕਈ ਕੁਛ ਹੀ ਇੱਧਰ ਭੱਜ ਨੱਸ, ਆਪਣੀ ਆਪਣੀ ਕਾਰ ਬਣਾ ਕੇ ਉੱਤੇ ਬੈਠੇ ਹੁੰਦੇ ਆ। ਕੋਈ ਵਿਚਾਰਿਆਂ ਨੂੰ ਕਾਰ ਦੇ ਅੰਦਰ ਬੈਠਣ ਦੇਵੇ ਨਾ ਦੇਵੇ, ਪਰ ਛੱਤ 'ਤੇ ਸਵਾਰ ਹੁੰਦੇ ਆ। ਮਜ਼ੇਦਾਰ ਜ਼ਿੰਦਗੀ ਜੀਂਦੇ ਆ ਅਗਲੇ, ਹੈ ਨਾ। ਹਾਸਾ ਵੀ ਆਉਂਦਾ ਕਦੇ ਕਦੇ। ਮੈਂ ਟਾਕ ਕਰਦੀ ਹੁੰਦੀ ਹਾਂ ਡੌਗਸ ਦੇ ਉੱਤੇ ਵੀ। ਕੁੱਤੇ ਵੀ ਲਾਇਲ ਹੁੰਦੇ ਆ, ਉੱਦਾਂ ਬਹੁਤ ਅੱਛੇ ਹੁੰਦੇ ਆ, ਪਰ ਕੁੱਤੇ ਜਦੋਂ ਮਗਰ ਪੈ ਜਾਂਦੇ ਆ, ਬੰਦੇ ਨੂੰ ਭੱਜਣ ਨੂੰ ਰਾਹ ਨਹੀਂ ਲੱਭਦਾ। ਕਈ ਵਾਰੀ ਭੱਜਿਆ ਨਹੀਂ ਜਾਂਦਾ, ਹੈ ਨਾ। ਕੁੱਤੇ ਨੂੰ ਦੇਖ ਕੇ ਰਾਹ ਬਦਲ ਲਈਦਾ, ਕਿਸੇ ਨੂੰ ਕਹੀਦਾ ਮੈਨੂੰ ਲੰਘਾਈਂ ਜਰਾ, ਕੁੱਤਾ ਆ ਗਿਆ। ਬੜਾ ਫਨੀ ਸੀਨ ਕ੍ਰੀਏਟ ਹੁੰਦਾ ਕੁੱਤੇ ਨਾਲ ਵੀ, ਹੈ ਨਾ। ਚਲੋ, ਇੱਦਾਂ ਹੀ ਜ਼ਿੰਦਗੀ 'ਚ ਹੱਸਦੇ ਵਸਦੇ ਰਹੋ। ਦੁੱਖ ਪਰੇਸ਼ਾਨੀਆਂ ਵੀ ਆਉਂਦੀਆਂ, ਕੋਈ ਨਾ ਕੋਈ ਜ਼ਿੰਦਗੀ ਦੇ ਵਿੱਚ ਕੋਈ ਨਾ ਕੋਈ ਗੱਲ ਆ ਜਾਂਦੀ ਜਿਹਦੇ ਨਾਲ ਆਪਾਂ ਹੱਸ ਲਈਦਾ, ਖੇਡ ਲਈਦਾ, ਅਤੇ ਦੁੱਖ ਸੁੱਖ ਤਾਂ ਜ਼ਿੰਦਗੀ ਦੇ ਨਾਲ ਹੀ ਚੱਲਦੇ ਆ, ਠੀਕ ਹੈ ਨਾ? ਅਤੇ ਚੱਲੀ ਜਾਂਦੇ ਆ ਅਤੇ ਚੱਲੀ ਜਾਣੇ ਆ। ਜਦ ਤੱਕ ਜ਼ਿੰਦਗੀ ਆ, ਉਦੋਂ ਤੱਕ ਇੱਦਾਂ ਹੀ ਆ, ਫਿਰ ਵੇਖੀ ਜਾਊਗੀ, ਠੀਕ ਹੈ ਕਿ ਨਹੀਂ? ਹੁਣ ਸਵੇਰ ਨੂੰ ਜਾਣਾ ਸਕੂਲ ਅਤੇ ਫਟਾਫਟ ਕੰਮ ਨਿਬੇੜੀਏ ਅਤੇ ਵੀਡੀਓ ਬਣ ਗਈ ਅਤੇ ਅਪਲੋਡ ਕਰਦੇ ਹਾਂ। ਅਤੇ ਤੁਸੀਂ ਹੱਸਦੇ ਵਸਦੇ ਰਹੋ ਅਤੇ ਖੁਸ਼ ਰਹੋ।